ਅਲਿਫ ਅੱਗ ਲੱਗੀ ਵਿੱਚ ਸੀਨੇ ਤੇ, ਸੀਨਾ ਤਪ ਕੇ ਵਾਂਗ ਤੰਦੂਰ ਹੋਇਆ। ਕੁਝ ਲੋਕਾਂ ਦੇ ਤਾਨਿਆਂ ਮਾਰ ਦਿੱਤਾ, ਕੁਝ ਸੱਜਣ ਅੱਖੀਆਂ ਤੋਂ ਦੂਰ ਹੋਇਆ। ਤੇ ਇੱਕ ਸ਼ੀਸ਼ਾ ਲਿਆ ਸੀ ਮੈਂ ਯਾਰ ਵੇਖਣ ਲਈ, ਉਹ ਵੀ ਜ਼ਮੀਨ ਤੇ ਡਿੱਗ ਕੇ ਚੂਰ ਹੋਇਆ। Bulleh Shah ਲੋਕੀ ਹੱਸ ਕੇ ਯਾਰ ਮਨਾ ਲੈਂਦੇ, ਤੇ ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ, ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ। ਆ ਸੱਜਣਾ ਗਲ ਲੱਗ ਕੇ ਮਿਲੀਏ, ਉਹ ਜਿਉਂਦਿਆਂ ਜੀ ਇੱਕ ਵਾਰੀ। ਮੋਇਆਂ ਕਬਰ ਮੇਰੀ ਤੇ ਆਇਓ, ਫਿਰ ਮਿਲਣਾ ਕਿਸ ਕਾਰੀ। ਆਸ਼ਿਕ ਦਾ ਜੋ ਦਾਰੂ ਦੱਸੇ, ਉਹ ਬਾਝ ਮਿਲਾਪ ਸੱਜਣ ਤੇ। ਉਹ ਸਿਆਣਾ ਜਾਨੋ ਨਿਆਣਾ, ਰੋਗ ਨਾ ਜਾਣੇ ਮਨ ਤੇ, ਰੋਗ ਨਾ ਜਾਣੇ ਮਨ ਤੇ। ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ। ਯਾਰ ਜਿਨ੍ਹਾਂ ਤੇ ਮੌਤ ਨੇ ਮਾਰੇ, ਉਹ ਤੱਕ ਤੱਕ ਰੋਂਦੇ ਨੇ ਕਬਰਾਂ, ਉਹ ਤੱਕ ਤੱਕ ਰੋਂਦੇ ਨੇ ਕਬਰਾਂ। ਜੱਗ ਤੋਂ ਤੈਨੂੰ ਕੁਝ ਨਹੀਂ ਲੱਭਣਾ, ਸੋਹਣਾ ਇੱਥੇ ਭੁੱਲ ਜਾਵੇਂਗਾ। ਉੱਠ ਜਾ ਹੁਣ ਵੀ ਸਜਦਾ ਕਰ ਲੈ, ਕਾਫਰ ਮਰਿਆ ਰੁੱਲ ਜਾਵੇਂਗਾ। ਦੌਲਤ ਮਾਲ ਖਜ਼ਾਨੇ ਲਸ਼ਕਰ, ਤਾਜ ਤਖਤ ਤੇ ਸ਼ਾਹੀ। ਸੱਜਣਾ ਬਾਝੋਂ ਇੰਜ ਮੁਹੰਮਦ, ਜਿਉਂ ਚੋਰਾਂ ਗਲ ਫਾਈ। ਤੇ ਇੱਥੇ ਕਈਆਂ ਨੂੰ ਮਾਨ ਵਫਾਵਾਂ ਦਾ, ਕਈਆਂ ਨੂੰ ਨਾਜ਼ ਅਦਾਵਾਂ ਦਾ। ਅਸੀਂ ਪੀਲੇ ਪੱਤੇ ਦਰਖਤਾਂ ਤੇ, ਸਾਨੂੰ ਰਹਿੰਦਾ ਖੌਫ ਹਵਾਵਾਂ ਦਾ, ਸਾਨੂੰ ਰਹਿੰਦਾ ਖੌਫ ਹਵਾਵਾਂ ਦਾ। ਜਿਹੜਾ ਅੱਖੀਆਂ ਲਾ ਕੇ ਫੇਰ ਲਵੇ, ਉਹਦੀ ਗੱਲ ਦਾ ਸ਼ਿਕਵਾ ਕੀ ਕਰਨਾ। ਗੱਲ ਅੱਜ ਦੀ ਕਰੀਏ ਅੱਜ ਦੇ ਨਾਲ, ਗਈ ਗੱਲ ਦਾ ਸ਼ਿਕਵਾ ਕੀ ਕਰਨਾ। ਜਦੋਂ ਇਸ਼ਕ ਦੇ ਔਖੇ ਰਸਤੇ ਤੇ ਅੱਖਾਂ ਮੀਟ ਕੇ ਪੈਰ ਵਧਾ ਲਈਏ, ਫਿਰ ਸੜਦੀ ਰੇਤ ਦਾ ਕੀ ਰੋਣਾ, ਫਿਰ ਥਲ ਦਾ ਸ਼ਿਕਵਾ ਕੀ ਕਰਨਾ, ਫਿਰ ਥਲ ਦਾ ਸ਼ਿਕਵਾ ਕੀ ਕਰਨਾ। ਇਹਨਾਂ ਗੱਲਾਂ ਚੋਂ ਕੀ ਲੱਭਦਾ ਏ, ਐਬ ਕਿਸੇ ਦਾ ਕਰਨਾ। ਆਪਣਾ ਆਪ ਸੰਭਾਲ ਮੁਹੰਮਦ, ਜੋ ਕਰਨਾ ਸੋ ਭਰਨਾ, ਜੋ ਕਰਨਾ ਸੋ ਭਰਨਾ। ਦਿਲ ਦੇ ਗੁੰਝਲ ਖੋਲ ਵੇ ਮਾਹੀ, ਤੂੰ ਵੀ ਤੇ ਕੁਝ ਬੋਲ ਵੇ ਮਾਹੀ। ਗਲੀਆਂ ਦੇ ਵਿੱਚ ਰੁੱਲਦੇ ਪਏ ਆਂ, ਹੁੰਦੇ ਸਾਂ ਅਨਮੋਲ ਵੇ ਮਾਹੀ, ਹੁੰਦੇ ਸਾਂ ਅਨਮੋਲ ਵੇ ਮਾਹੀ।
ਕੀਤਾ ਸਵਾਲ ਮੀਆਂ ਮਜਨੂ ਨੂੰ, ਤੇਰੀ ਲੈਲਾ ਰੰਗ ਦੀ ਕਾਲੀ ਏ। ਦਿੱਤਾ ਜਵਾਬ ਮੀਆਂ ਮਜਨੂ ਨੇ, ਤੇਰੀ ਅੱਖ ਨਾ ਵੇਖਣ ਵਾਲੀ ਏ। ਕੁਰਾਨ ਪਾਕ ਦੇ ਵਰਕ ਚਿੱਟੇ, ਉੱਤੇ ਲਿਖੀ ਸਿਆਹੀ ਕਾਲੀ ਏ। ਤੇ ਛੱਡ ਵੇ ਬੁੱਲ੍ਹਿਆ ਦਿਲ ਦੇ ਛੱਡਿਆ, ਹੁਣ ਕੀ ਗੋਰੀ ਤੇ ਕੀ ਕਾਲੀ ਏ, ਹੁਣ ਕੀ ਗੋਰੀ ਤੇ ਕੀ ਕਾਲੀ ਏ। ਇੱਕ ਪਾਸੇ ਮੇਰੇ ਰਹਿਣ ਵਹਾਬੀ, ਇੱਕ ਪਾਸੇ ਦਿਓਬੰਦੀ, ਅੱਗੇ ਪਿੱਛੇ ਸ਼ੀਆ ਸੁੰਨੀ, ਢਾਡੀ ਫਿਰਕਾ ਬੰਦੀ। ਤੇ ਵਿੱਚ ਵਿਚਾਲੇ ਸਾਡਾ ਕੋਠਾ, ਕਿਸਮਤ ਸਾਡੀ ਮੰਦੀ। ਇੱਕ ਮੁਹੱਲਾ ਅੱਠ ਮਸੀਤਾਂ, ਕਿਸ ਦੀ ਕਰਾਂ ਪਾਬੰਦੀ, ਕਿਸ ਦੀ ਕਰਾਂ ਪਾਬੰਦੀ। ਬੁਰੇ ਬੰਦੇ ਮੈਂ ਲੱਭਣ ਤੁਰਿਆ, ਬੁਰਾ ਨਾ ਲੱਭਿਆ ਕੋਈ। ਜਦ ਮੈਂ ਅੰਦਰ ਝਾਤੀ ਪਾਈ, ਤੇ ਮੈਥੋਂ ਬੁਰਾ ਨਾ ਕੋਈ, ਮੈਥੋਂ ਬੁਰਾ ਨਾ ਕੋਈ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।